ਕਹਿਣਾ ਤਾਂ ਕੁਝ ਨਹੀਂ ਚਾਹੂੰਗਾ, ਸ਼ਬਦ ਹੀ ਨਹੀਂ ਉਸ ਲਈ ਕਹਿਣ ਲਈ ਕਿ ਕੀ ਕਹਿਣੇ ਚਾਹੀਦੇ ਨੇ।
ਸਭ ਤੋਂ ਪਹਿਲਾਂ ਤਾਂ ਮੇਰੇ ਰੱਬ ਦਾ ਬਹੁਤ ਵੱਡਾ ਯੋਗਦਾਨ ਹੈ, ਜਿਹਨੇ ਆਪਣਾ ਕਿਰਪਾ ਭਰੇ ਹੱਥ ਦੇ ਕੇ ਮੇਰੇ ਬੱਚੇ ਨੂੰ ਸਫਲ ਕੀਤਾ।
ਪਰ ਜਦੋਂ ਇਹ ਨਹੀਂ ਹੁੰਦਾ ਸੀ।
ਕੀ ਹੋ ਗਿਆ?
ਪਰ ਜਦੋਂ ਕਦੇ ਫੰਕਸ਼ਨ ਤੇ ਨਹੀਂ ਹੁੰਦਾ ਸੀ ਤਾਂ ਮਨ ਬੜਾ ਦੁਖਦਾ ਸੀ ਕਿ ਪਰਮਾਤਮਾ ਕਦੋਂ ਸੁਣੂਗਾ, ਕਿ ਮੈਂ ਇਹਦੇ ਨਾਲ।
ਸੁਣ ਲੈ, ਸੁਣ ਲੈ, ਸੁਣ ਲੈ, ਕੋਈ ਨਾ।
ਅੱਜ ਕਿੰਨੀ ਕੁ ਖੁਸ਼ੀ ਹੈ?
ਬਹੁਤ ਕੁਛ।
ਅੱਜ ਦੇਖੋ ਇੱਕ ਮਿਹਨਤ ਦੇ ਕੀ ਮਤਲਬ ਸਫਲ ਹੋਇਆ ਬੰਦਾ, ਇਹਨੇ ਤਿੰਨ ਵਾਰੀ UPSC paper ਤੇ ਤਿੰਨ ਵਾਰ ਕਲੀਅਰ ਕੀਤਾ।
ਪਹਿਲਾਂ ਮੈਨੂੰ ਪਤਾ ਨਹੀਂ ਸੀਗਾ ਕਿ ਅੱਜ ਰਿਜ਼ਲਟ ਆਉਣਾ ਹੈ ਤੇ ਇੱਕਦਮ ਆਇਆ, ਇੱਕਦਮ ਫੋਨ ਆਏ ਸਾਰੇ ਦੋਸਤਾਂ ਦੇ, ਰਿਸ਼ਤੇਦਾਰਾਂ ਦੇ, ਬਹੁਤ ਚੰਗਾ ਲੱਗਿਆ।
ਮੈਂ ਜੀ ਬਿਲਕੁਲ ਹੀ ਸਪੀਚਲੈਸ ਹਾਂ। ਵਾਹਿਗੁਰੂ ਜੀ ਦੀ ਮਿਹਰ ਨਾਲ ਮੇਰੇ ਭਰਾ ਅੱਜ IAS ਬਣੇ ਨੇ।
ਸ਼ੁਕਰ ਹੈ ਵੀ ਪਰਮਾਤਮਾ ਨੇ ਬਹੁਤ ਟਾਈਮ ਬਾਅਦ ਸਾਥ ਦਿੱਤਾ। ਅੱਜ ਇਹ ਬੱਚਾ ਪੰਜਵਾਂ ਅਟੈਂਪਟ ਦੇ ਵਿੱਚ ਕਲੀਅਰ ਹੋਇਆ ਜੀ। ਇਹਨੇ ਬਹੁਤ ਮਿਹਨਤ ਕੀਤੀ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ DDS News channel. Public Service Commission ਵੱਲੋਂ ਮੰਗਲਵਾਰ ਨੂੰ ਸਿਵਲ ਸੇਵਾਵਾ ਪ੍ਰੀਖਿਆ 2024 ਦੇ ਐਲਾਨੇ ਗਏ ਨਤੀਜਿਆਂ ਵਿੱਚ ਭਾਵਿਤ ਜੈਨ ਨੇ 674 ਵਾਂ ਰੈਂਕ ਹਾਸਿਲ ਕੀਤਾ। ਇਸ ਸੰਬੰਧੀ ਭਾਵਿਤ ਜੈਨ ਦੇ ਪਿਤਾ ਰਜਿੰਦਰ ਕੁਮਾਰ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਉਹਨਾਂ ਦਾ ਬੇਟਾ ਪੜ੍ਹਾਈ ਵਿੱਚ ਸ਼ੁਰੂ ਤੋਂ ਹੀ ਹੁਸ਼ਿਆਰ ਸੀ ਅਤੇ ਉਸਨੇ 12 ਤੱਕ ਦੀ ਪੜ੍ਹਾਈ ਬਸੰਤ ਵੈਲੀ ਸਕੂਲ, BCom Punjab university Chandigarh ਤੋਂ ਕੀਤੀ। ਆਓ ਦੇਖਦੇ ਹਾਂ ਪੂਰੀ ਖਬਰ DDS news ਤੋਂ ਬਿਊਰੋ ਚੀਫ ਸੁਖਵਿੰਦਰ ਪਲਾਹਾ ਦੀ ਵਿਸ਼ੇਸ਼ ਰਿਪੋਰਟ।
ਅੱਜ IAS ਦੀ ਤਿਆਰੀ ਕਰਕੇ ਟੈਸਟ ਪਾਸ ਕਰਕੇ ਪਿੰਡ ਘਰੇ ਪਹੁੰਚੋ, ਕੀ ਕਹਿਣਾ ਚਾਹੁੰਦੇ ਹੋ?
ਮੈਨੂੰ ਬਹੁਤ ਵਧੀਆ ਲੱਗਿਆ ਜੀ। ਪਹਿਲਾਂ ਮੈਨੂੰ ਪਤਾ ਨਹੀਂ ਸੀਗਾ ਕਿ ਅੱਜ ਰਿਜ਼ਲਟ ਆਉਣਾ ਹੈ ਤੇ ਇੱਕਦਮ ਆਇਆ, ਇੱਕਦਮ ਫੋਨ ਆਏ ਸਾਰੇ ਦੋਸਤਾਂ ਦੇ, ਰਿਸ਼ਤੇਦਾਰਾਂ ਦੇ, ਬਹੁਤ ਚੰਗਾ ਲੱਗਿਆ ਜੀ ਜਦੋਂ ਰਿਜ਼ਲਟ ਆਇਆ ਤੇ ਮੇਰਾ ਰੈਂਕ ਆਇਆ ਉਹਦੇ ਵਿੱਚ।
ਤੁਸੀਂ ਕਿੱਥੇ ਪੜ੍ਹਾਈ ਕਰੀ ਹੈ ਜੀ?
ਮੈਂ ਜੀ 10th little flower 'ਚ ਕੀਤੀ ਹੈ ਸੰਗਰੂਰ 'ਚ ਤੇ ਪਲੱਸ 2 ਕੀਤੀ ਹੈ ਬਸੰਤ ਵੈਲੀ 'ਚ ਜੀ। ਫਿਰ ਉਹ ਤੋਂ ਬਾਅਦ ਗ੍ਰੈਜੂਏਸ਼ਨ ਕੀਤੀ ਸੀ ਚੰਡੀਗੜ੍ਹ, ਉੱਥੇ ਪੰਜਾਬ ਯੂਨੀਵਰਸਿਟੀ 'ਚ ਜੀ।
ਉਸ ਤੋਂ ਬਾਅਦ ਤੁਸੀਂ ਨਾਲ ਹੋਰ ਕੀ ਕਰਦੇ ਸੀ?
ਨਾਲ ਹੀ ਮੈਨੇ 2021 ਦੇ ਵਿੱਚ ਮਾਰਕਫੈੱਡ ਦਾ ਪੇਪਰ ਹੋਇਆ ਸੀ, ਉਹਦੇ ਵਿੱਚ ਮੈਨੇ ਉੱਤਮ ਰੈਂਕ ਨਾਲ ਉਹ ਪੇਪਰ ਪਾਸ ਕੀਤਾ ਸੀ ਤੇ ਉੱਥੇ ਜੌਬ ਕਰ ਰਿਹਾ ਸੀ।
ਤੇ ਜੌਬ ਦੇ ਨਾਲ ਨਾਲ ਤੁਸੀਂ ਕਿਵੇਂ ਸਮਾਂ ਕੱਢਿਆ ਆਪਦਾ ਇਸ ਦੇ ਲਈ?
ਜੌਬ ਦੇ ਨਾਲ ਨਾਲ ਜੀ ਮੈਂ ਬੈਲੈਂਸ ਕੀਤਾ ਜੌਬ ਦਾ ਟਾਈਮ ਤੇ ਆਪਣੇ ਘਰ ਦਾ ਟਾਈਮ। ਰਾਤ ਨੂੰ ਮੈਂ ਪੜ੍ਹਦਾ ਸੀ, ਸਵੇਰੇ ਜੌਬ ਕਰਦਾ ਸੀ। ਕਦੇ ਕਦੇ ਛੁੱਟੀ ਮਿਲ ਜਾਂਦੀ ਸੀ ਤਾਂ ਛੁੱਟੀਆਂ ਦੇ ਵਿੱਚ ਪੜ੍ਹ ਲੈਂਦਾ ਸੀਗਾ ਜੀ, ਤਾਂ ਉਸ ਹਿਸਾਬ ਨਾਲ ਮੈਨੇ ਮੈਨੇਜ ਕੀਤਾ ਸੀ।
ਤੁਹਾਡੇ ਮਨ 'ਚ ਫਿਰ ਕਿਸ ਤਰ੍ਹਾਂ ਆਇਆ ਵੀ IAS ਦੀ ਤਿਆਰੀ ਕਰੀਏ?
ਮੇਰੇ ਮਾਮਾ ਜੀ ਰਵੀ ਬਾਂਸਲ ਜੀ ਨੇ, ਇਹਨਾਂ ਨੇ ਮੈਨੂੰ ਸ਼ੁਰੂ ਤੋਂ ਹੀ ਗਾਈਡ ਕੀਤਾ ਕਿ ਇੱਕ ਵਧੀਆ ਪੇਪਰ ਆਪਾਂ ਨੇ ਦੇਣਾ ਤੇ ਸਭ ਤੋਂ ਵਧੀਆ ਪੇਪਰ ਸਿਵਲ ਸਰਵਿਸ ਦਾ ਸੀਗਾ ਜੀ। ਤਾਂ ਮੈंने ਉਦੋਂ ਤੋਂ ਹੀ ਇੰਸਪੀਰੇਸ਼ਨ ਲੈ ਕੇ ਇਹਦੀ ਤਿਆਰੀ ਸ਼ੁਰੂ ਕੀਤੀ ਸੀ।
ਹੁਣ ਕਿਸ ਤਰ੍ਹਾਂ ਲੱਗ ਰਿਹਾ ਮਨ ਨੂੰ?
ਹੁਣ ਬਹੁਤ ਚੰਗਾ ਲੱਗ ਰਿਹਾ, ਬਹੁਤ ਵਧੀਆ ਲੱਗ ਰਿਹਾ। ਕਾਫੀ ਟਾਈਮ ਬਾਅਦ ਮਤਲਬ ਇੱਦਾਂ ਫੀਲ ਹੋ ਰਿਹਾ ਕਿ ਹਾਂ, ਕੁਛ ਅਚੀਵ ਕੀਤਾ ਜੀ।
ਤੇ ਤੁਹਾਡੇ ਪਾਸ ਲੋਕ ਇਨਸਾਫ ਲਈ ਆਉਣਗੇ ਤੇ ਕਿਸ ਤਰ੍ਹਾਂ ਦਾ ਫਿਰ ਅੱਗੇ ਭਵਿੱਖ ਰਹੇਗਾ ਜੀ?
ਅੱਗੇ ਭਵਿੱਖ ਹੀ ਦੇਸ਼ ਦਾ ਸੁਧਾਰ ਅਤੇ ਦੇਸ਼ ਦੇ ਲਈ ਆਪਣੀ ਡਿਊਟੀ ਨਿਭਾਉਣੀ ਹੈ ਜੀ, ਅਤੇ ਉਹੀ ਮੇਰਾ ਫਿਊਚਰ ਦਾ ਪਲਾਨ ਹੈ ਜੀ।
ਪਾਸ ਕਰਕੇ ਪਹੁੰਚੇ ਨੇ ਤੁਹਾਡੇ ਭਰਾ, ਕੀ ਕਹਿਣਾ ਚਾਹੁੰਦੇ ਹੋ?
ਮੈਂ ਜੀ ਬਿਲਕੁਲ ਹੀ ਸਪੀਚਲੈਸ ਹਾਂ। ਵਾਹਿਗੁਰੂ ਜੀ ਦੀ ਮਿਹਰ ਨਾਲ ਮੇਰੇ ਭਰਾ ਅੱਜ IAS ਬਣੇ ਨੇ ਅਤੇ ਮੈਂ ਬਹੁਤ ਵਾਰ ਸੁਣਿਆ ਕਿ ਮਿਹਨਤ ਸਫਲਤਾ ਦੀ ਪੂੰਜੀ ਹੈ। ਅੱਜ ਮੇਰੇ ਵੀਰੇ ਨੇ ਉਹ ਕਰਕੇ ਦਿਖਾਇਆ ਹੈ। ਉਹਨਾਂ ਨੇ ਕਈ ਸਾਰੇ ਅਟੈਂਪਟ ਦੇਖੇ, ਦਿੱਤੇ, ਪਰ ਉਹਨਾਂ ਨੇ ਬਿਲਕੁਲ ਵੀ ਹਾਰ ਨਹੀਂ ਮੰਨੀ। ਇਸ ਲਈ ਮੈਨੂੰ ਆਪਣੇ ਵੀਰ 'ਤੇ ਬੜਾ ਗਰਵ ਮਹਿਸੂਸ ਹੋਇਆ।
ਕੀ ਕਹਿਣਾ ਚਾਹੁੰਦੇ ਹੋ ਬਾਈ?
ਮੈਂ ਕਹਿੰਦੀ ਇਸ ਦੇ ਵਿੱਚ ਕਿ ਸਭ ਤੋਂ ਪਹਿਲਾਂ ਤਾਂ ਮੇਰੇ ਰੱਬ ਦਾ ਬਹੁਤ ਵੱਡਾ ਯੋਗਦਾਨ ਹੈ, ਜਿਹਨੇ ਆਪਣਾ ਕਿਰਪਾ ਭਰੇ ਹੱਥ ਦੇ ਕੇ ਮੇਰੇ ਬੱਚੇ ਨੂੰ ਸਫਲ ਕੀਤਾ। ਉਸ ਤੋਂ ਬਾਅਦ ਮੇਰੇ ਭੈਣਾਂ ਭਰਾਵਾਂ ਦਾ, ਜਿਨ੍ਹਾਂ ਨੇ ਇੰਨੀ ਮਿਹਨਤ, ਇੰਨੀ ਇੰਸਪੀਰੇਸ਼ਨ ਨਾਲ ਮੇਰੇ ਬੱਚੇ ਨੂੰ ਅੱਗੇ ਤੱਕ ਲੈ ਕੇ ਆਂਦਾ। ਮੇਰੇ ਬੱਚੇ ਦੀ ਮਿਹਨਤ ਤਾਂ ਹੈਗੀ ਹੈਗੀ ਹੈ ਜੀ, 5 ਸਾਲਾਂ ਤੋਂ ਤਪੱਸਿਆ ਉਹਦੀ ਬਹੁਤ ਵੱਡੀ। ਉਸ ਤਪੱਸਿਆ ਦਾ ਫਲ ਉਹਨੂੰ ਅੱਜ ਮਿਲਿਆ।
ਕਿਸ ਤਰ੍ਹਾਂ ਲੱਗ ਰਿਹਾ ਭਾਈ?
ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਕਿ ਐਂ ਲੱਗਦਾ ਕਿ ਸ਼ਾਇਦ ਪੈਰ ਧਰਤੀ ਤੇ ਨਹੀਂ ਹੈਗੇ, ਆਸਮਾਨ ਤੇ ਨੇ।
ਹਾਂਜੀ, ਬਹੁਤ ਖੁਸ਼ੀ ਹੈ ਜੀ। ਵਾਹਿਗੁਰੂ ਦਾ ਬਹੁਤ ਸ਼ੁਕਰ ਹੈ ਵੀ ਪਰਮਾਤਮਾ ਨੇ ਬਹੁਤ ਟਾਈਮ ਬਾਅਦ ਸਾਥ ਦਿੱਤਾ। ਅੱਜ ਇਹ ਬੱਚਾ ਪੰਜਵਾਂ ਅਟੈਂਪਟ ਦੇ ਵਿੱਚ ਕਲੀਅਰ ਹੋਇਆ ਜੀ। ਇਹਨੇ ਬਹੁਤ ਮਿਹਨਤ ਕੀਤੀ ਹੈ, 12-12 ਘੰਟੇ ਦੀ ਇਹਨੇ ਸੀਟਿੰਗ ਲਗਾ ਕੇ ਸਟੱਡੀ ਕੀਤੀ ਹੈ। ਈਵਨ ਕਿ ਕਰੋਨਾ ਦੇ ਵਿੱਚ ਬਿਮਾਰ ਹੋਣ ਦੇ ਬਾਵਜੂਦ ਵੀ ਇੰਟਰਵਿਊ ਦੇ ਵਿੱਚ ਇਹ ਬਿਮਾਰ ਹੋ ਕੇ ਇੰਟਰਵਿਊ ਦਿੱਤੀਆਂ ਨੇ। ਇਹਦੇ ਵਿੱਚ ਅੱਜ ਪਰਮਾਤਮਾ ਨੇ ਬਾਂਹ ਫੜੀ ਹੈ ਜੀ। ਅੱਜ ਬਹੁਤ ਖੁਸ਼ੀ ਹੈ, ਬਹੁਤ ਆਨੰਦ ਆ ਰਿਹਾ ਹੈ ਔਰ ਇਸ ਮੁੰਡੇ ਦੀ ਮਿਹਨਤ ਅੱਜ ਕਾਮਯਾਬ ਹੋ ਗਈ ਹੈ।
ਹੋਰ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਹਰ ਇੱਕ ਨੂੰ ਕਹਿਣਾ ਚਾਹੂੰਗਾ ਵੀ ਕਦੇ ਹਾਰ ਨਹੀਂ ਮੰਨਣੀ ਚਾਹੀਦੀ। ਜਿਸ ਤਰ੍ਹਾਂ ਇਸਨੇ ਪੰਜਵੇਂ ਅਟੈਂਪਟ ਦੇ ਵਿੱਚ ਕੀਤਾ ਵੀ ਕਦੇ ਇਹ ਨਹੀਂ ਸੋਚਣਾ ਚਾਹੀਦਾ ਕਿ ਮੇਰਾ ਪਹਿਲੀ ਵਾਰੀ ਨਹੀਂ ਬਣਿਆ ਤਾਂ ਨਹੀਂ ਹੋਏਗਾ। ਇਸਨੇ ਲਗਾਤਾਰ ਕੋਸ਼ਿਸ਼ ਕੀਤੀ, ਤੀਸਰੀ ਇੰਟਰਵਿਊ ਦਿੱਤੀ ਲਗਾਤਾਰ, ਔਰ ਮਿਹਨਤ ਕਰਦੇ ਰਹਿਣਾ ਚਾਹੀਦਾ ਹੈ। ਅਕਸਰ ਜ਼ਰੂਰ ਜੋ ਬੰਦਾ ਮਿਹਨਤ ਕਰਦਾ, ਪਰਮਾਤਮਾ ਇੱਕ ਨਾ ਇੱਕ ਦਿਨ ਉਹਦੀ ਜ਼ਰੂਰ ਸੁਣਦਾ।
ਤੁਹਾਡੇ ਦੋਸਤ UPSC ਦੀ ਪ੍ਰੀਖਿਆ ਪਾਸ ਕਰਕੇ ਆਏ ਨੇ, ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਤਾਂ ਕੁਛ ਨਹੀਂ ਚਾਹੂੰਗਾ, ਸ਼ਬਦ ਹੀ ਨਹੀਂ ਉਸ ਲਈ ਕਹਿਣ ਲਈ ਕਿ ਕੀ ਕਹਿਣੇ ਚਾਹੀਦੇ ਨੇ। ਬਸ ਇੱਕ ਮਹਿਸੂਸ ਹੁੰਦੀ ਸੀ ਕਮੀ, ਕਿਉਂਕਿ ਬਚਪਨ ਤੋਂ ਲੈ ਕੇ ਹੁਣ ਤੱਕ ਅਸੀਂ ਇਕੱਠੇ ਖੇਡੇ ਹਾਂ। ਕੁਛ ਵੀ ਕਰਿਆ ਤਾਂ ਅਸੀਂ ਇਕੱਠੇ ਹੀ ਕਰਿਆ। ਕਿਸੇ ਮੈਰਿਜ ਜਾਣਾ, ਕੋਈ ਫੰਕਸ਼ਨ ਜਾਣਾ, ਪਰ ਇਕੱਠੇ ਜਾਂਦੇ ਸੀ। ਪਰ ਜਦੋਂ ਇਹ ਨਹੀਂ ਹੁੰਦਾ ਸੀ
ਕੀ ਹੋ ਗਿਆ?
ਪਰ ਜਦੋਂ ਕਦੇ ਫੰਕਸ਼ਨ 'ਤੇ ਨਹੀਂ ਹੁੰਦਾ ਸੀ ਤਾਂ ਮਨ ਬੜਾ ਦੁਖਦਾ ਸੀ ਕਿ ਪਰਮਾਤਮਾ ਕਦੋਂ ਸੁਣੂਗਾ, ਕਿ ਮੈਂ ਇਹਦੇ ਨਾਲ
ਸੁਣ ਲੈ, ਸੁਣ ਲੈ, ਸੁਣ ਲੈ, ਕੋਈ ਨਾ।
ਅੱਜ ਕਿੰਨੀ ਕੁ ਖੁਸ਼ੀ ਹੈ?
ਬਹੁਤ ਖੁਸ਼ੀ।
ਤੁਸੀਂ ਕੀ ਕਹੋਗੇ?
ਅੱਜ ਦੇਖੋ ਇੱਕ ਮਿਹਨਤ ਦੇ ਕੀ ਮਤਲਬ ਸਫਲ ਹੋਇਆ ਬੰਦਾ। ਇਹਨੇ ਤਿੰਨ ਵਾਰੀ UPSC paper ਤੇ ਤਿੰਨ ਵਾਰ ਕਲੀਅਰ ਕੀਤਾ। ਅੱਜ ਮਿਹਨਤ ਰੰਗ ਲੈ ਕੇ ਆਈ ਆ। ਕਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਬੰਦਾ ਇੱਕ ਵਾਰੀ ਕਲੀਅਰ ਕਰਦਾ, ਦੋ ਵਾਰੀ ਕਲੀਅਰ ਕਰਦਾ, ਬੰਦਾ ਹੌਸਲਾ ਛੱਡ ਜਾਂਦਾ, ਗਿਵ ਅਪ ਕਰ ਜਾਂਦਾ। ਬਟ ਇਹ ਬੰਦੇ ਨੇ ਮਿਹਨਤ ਨਹੀਂ ਛੱਡੀ, ਇਹਨੇ ਆਪਦਾ ਜਨੂੰਨ ਨੂੰ ਜਾਰੀ ਰੱਖਿਆ। ਇਸ ਕਰਕੇ ਅੱਜ ਇਹ ਸਫਲਤਾ ਨੂੰ ਪ੍ਰਾਪਤ ਕੀਤੀ ਇਹਨੇ, ਇਸ ਕਰਕੇ ਹੀ।
ਠੀਕ ਹੈ।